ਤੀਹ ਚਾਲੀ ਪਿੰਡ ਜਿਹੜੇ ਖਰਾਬ ਹੋ ਗਏ, ਖਤਮ ਹੋ ਗਏ ਨੇ।
ਬਚਿਆ ਮਾੜਾ ਮੋਟਾ ਕਿ ਕੋਈ?
ਨਾ ਨਾ, ਅਸੀਂ ਨਿਸ਼ਾਨੀ ਲਾ ਕੇ ਗਏ ਆ ਤੇ ਕੱਲ ਨਾਲ ਦੋ ਫੁੱਟ ਪਾਣੀ ਚੜਿਆ, ਅੱਜ ਫਿਰ ਉਹ ਨਿਸ਼ਾਨੀ ਵੇਖਣਾ ਦੋ ਫੁੱਟ ਪਾਣੀ ਚੜ ਗਿਆ। ਅੱਜ ਤੋਂ ਤਿੰਨ ਦਿਨ ਪਹਿਲਾਂ ਟਰੈਕਟਰਾਂ ਤੇ ਲੋਕ ਚੱਲਦੇ ਸੀ, ਹੁਣ ਟਰੈਕਟਰ ਵੀ ਬੰਦ ਹੋ ਗਏ ਨੇ। ਜਿੱਥੇ ਕੋਈ ਫਸਿਆ ਉੱਥੇ ਫਸਿਆ। ਪਾਣੀ ਘਰਾਂ ਦੇ ਵਿੱਚ ਸੱਤ ਤੋਂ ਅੱਠ ਅੱਠ ਫੁੱਟ ਹੋ ਗਿਆ।
ਸਭ ਤੋਂ ਵੱਡਾ ਸਰਕਾਰ ਦਾ ਫੇਲੀਅਰ ਆ ਕਿ ਜਿਹੜੀ ਸਫਾਈ ਪਹਿਲਾਂ ਹੋਣੀ ਚਾਹੀਦੀ ਆ, ਕਿ ਜਿਸ ਵੇਲੇ ਆਇਆ ਕਿ ਪਤਾ ਕਿ ਸਾਉਣ ਦਾ ਮੌਸਮ ਆਉਣ ਵਾਲਾ, ਹੜ੍ਹਾਂ ਦਾ, ਇਹ ਹੜ੍ਹਾਂ ਦਾ ਕਾਰਨ ਜਿਹੜੀ ਸਾਡੀ ਨਾ ਸਫਾਈ ਕੀਤੀ ਬਣੂਗੀ, ਤਾਂ ਇਹ ਸਰਕਾਰ ਦੇ ਫੇਲੀਅਰ ਦੀ ਜਿਉਂਦੀ ਜਾਗਦੀ ਜਿਹੜੀ ਹੈਗੀ ਆ ਉਹ ਤਸਵੀਰਾਂ।
ਘਰੇਲੂ ਰੇਤਾ ਵਰਤਨ ਨੂੰ ਆਉਂਦੇ ਨੇ, ਉਹ ਵੀ ਬਸ ਵਿਚਾਰੇ ਚੋਰੀ ਲਿਜਾਂਦੇ ਨੇ। ਇੱਥੇ ਨਾਕੇ ਹੁੰਦੇ, ਉਸੇ ਵੇਲੇ ਮਗਰੇ ਹੀ ਪੁਲਿਸ ਆ ਜਾਂਦੀ ਆ। ਹਾਂ, ਤੇ ਕੋਈ ਰੇਤਾ ਵੀ ਨਹੀਂ ਤੂੰ ਕੱਢ ਸਕਦਾ ਤੇ ਖਲਾਈ ਕੀ ਹੋਣੀ ਦੀ ਤੇ ਸਰਕਾਰ ਨੇ ਕੀ ਕਰਨਾ? ਸਰਕਾਰ ਤੇ ਲਾ ਲਓ ਹਿਸਾਬ ਕੀ ਮੇਰੇ ਹਿਸਾਬ ਨਾਲ ਅੱਜ ਪੰਦਰਾਂ ਦਿਨ ਹੋ ਗਏ ਨੇ ਲੋਕਾਂ ਨੂੰ ਡੁੱਬਿਆਂ ਨੂੰ, ਹਜੇ ਤੱਕ ਕੋਈ ਨਹੀਂ ਵੜਿਆ। ਹੈਲੀਕਾਪਟਰ ਕੀ ਕਰਨਗੇ ਛੱਡ ਕੇ? ਹੈਲੀਕਾਪਟਰ ਜੇ ਮੰਨ ਕੇ ਚਲੋ ਇੱਕ ਆ ਜਾਏਗਾ, ਕੀ ਕਰ ਕੀ ਜਾਣਗੇ?
ਇੱਕ ਹੈਲੀਕਾਪਟਰ ਨਾਲ
ਹੈਲੀਕਾਪਟਰ ਤਾਂ ਸਮਝ ਨਹੀਂ ਲੱਗਣੀ ਥੱਲੇ ਕੀ ਚੱਲਣ ਦਿਆ। ਆਪਾਂ ਤਾਂ ਉੱਤੇ ਉੱਡੀ ਜਾਵਾਂਗੇ, ਥੱਲੇ ਆਪਾਂ ਨੂੰ ਕੋਈ ਸਮਝ। ਜੇ ਹੁਣ ਆਪਾਂ ਇੱਥੇ ਆਣ ਕੇ ਵੇਖਾਂਗੇ, ਲੋਕਾਂ ਦੇ ਹਾਲਾਤ ਵੇਖਾਂਗੇ, ਘਰ ਵੇਖਾਂਗੇ, ਡੁੱਬੇ ਵੇਖਾਂਗੇ, ਕਿਸੇ ਨੂੰ ਰਾਸ਼ਨ ਹੱਥ 'ਚ ਫੜਾਵਾਂਗੇ ਤੇ ਕੋਈ ਖਾਏਗਾ।
ਪਿਛਲੇ ਸਮੇਂ 'ਚ ਕੋਈ ਮੁਆਵਜ਼ਾ ਵੀ ਤੁਹਾਨੂੰ ਮਿਲਿਆ ਇਹਨਾਂ ਜ਼ਮੀਨਾਂ ਦਾ?
ਨਾ ਜੀ ਨਾ, ਸਭ ਲੋਕੀ ਐਸੇ ਗੱਲਾਂ ਤੋਂ ਚੀਕਾਂ ਮਾਰਦੇ ਕਿ ਸਾਨੂੰ ਕੁਝ ਨਹੀਂ ਮਿਲਿਆ। ਕੀ ਦੇਣਗੇ? ਝੋਨੇ ਤੇ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਇਆ ਕਿੱਲੇ ਤੇ ਇਸ ਟਾਈਮ ਖਰਚਾ ਆਇਆ ਪਿਆ, ਉਹੀ ਨਹੀਂ ਮਿਲਣਾ ਲੋਕਾਂ ਨੂੰ।
ਜੇ ਪਿਛਲਾ ਕੁੱਕੜੀ ਮੁਰਗੀ ਉਹਦਾ ਕੋਈ ਮੁਆਵਜ਼ਾ?
ਇਹ ਸਭ ਗੱਲਾਂ ਨੇ, ਹਾਸੇ ਵਾਲੀਆਂ ਗੱਲਾਂ ਨੇ ਸਾਰੀਆਂ। ਮੈਂ ਉਹਨੂੰ ਦੇ ਦੂੰ, ਮੈਂ ਉਹਨੂੰ ਦੇ ਦੂੰ, ਕੁਝ ਨਹੀਂ ਮਿਲਿਆ।